ਇਸ ਨਾਤਨ ਜਾਗਰਣ ਮੰਚੋਲ ਨੂੰ ਪਹਿਲਾਂ ਤੇ ਸਭ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ ਤੇ ਜਿਹੜੀ ਆਪਾਂ ਪਿਛਲੇ ਸਾਲ ਸ਼੍ਰੀ ਰਾਮ ਮੰਦਿਰ ਪ੍ਰਾਣ ਪ੍ਰਤੀਸ਼ਟਾ ਦਾ 22 ਜਨਵਰੀ ਨੂੰ ਕੀਤਾ ਸੀ ਪ੍ਰੋਗਰਾਮ ਉਹ ਇਸ ਵਾਰ 11 ਜਨਵਰੀ ਨੂੰ ਹੋ ਰਿਹਾ ਤੇ ਉਹਦੇ ਵਿੱਚ ਜਿਹੜੀ ਖਾਸ ਹੈ ਸਾਡਾ ਜਿੱਦਾਂ ਪਾਲਕੀ ਹੋਏਗੀ ਉਹਦੇ ਵਿੱਚ ਆਪਣਾ ਬੁਲੇਟ ਤੇ ਜਿਹੜੀਆਂ ਸਾਡੀਆਂ ਕੁੜੀਆਂ ਉਹ ਬੁਲੇਟ ਤੇ ਕਰਨਗੀਆਂ ਉਸ ਤੋਂ ਬਾਅਦ ਦੁਰਗਿਆਨਾ ਮੰਦਿਰ ਤੋਂ ਹਨੂਮਾਨ ਜੀ ਦੇ ਸਰੂਪ ਆ ਰਿਹਾ ਵਰਨ ਸੈਨਾ ਆ ਰਹੀ ਹੈ ਨਾਲ ਉਹਦੇ ਇਲਾਵਾ ਹੋਰ ਆਪਾਂ ਨਾਲ ਆਪਣਾ ਸਾਰਾ ਸੰਗਤ ਦਾ ਜੋ ਵੀ ਹੈਗਾ ਸਭ ਕਰਨਗੇ ਤੇ ਯੋਧਿਆ ਤੋਂ ਵੀ ਆਮ ਨਾਲ ਲਾਈ ਦੀ ਇੱਕ ਪ੍ਰਤਿਮਾ ਆ ਰਹੀ ਹੈ ਜਿਹਦੇ ਦਰਸ਼ਨ ਸਾਰਿਆਂ ਨੂੰ ਕਰਵਾਏ ਜਾਣਗੇ ਤੇ ਬਾਕੀ ਮੈਂ ਸ਼ਹਿਰ ਵਾਸੀਆਂ ਨੂੰ ਇਹ ਹੀ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ ਵੀ ਅਸੀਂ ਜਪਾਨ ਪ੍ਰਤੀਸ਼ਟਾ ਦਾ ਉੱਥੇ ਯੋਧੇ ਜਦੋਂ ਸ਼੍ਰੀ ਰਾਮ ਜੀ ਵਿਰਾਜਮਨ ਹੋਈ ਤੇ ਬਹੁਤ ਆਪਾਂ ਵਧੀਆ ਉਹਨੂੰ ਦੀਵਾਲੀ ਵਾਂਗ ਬਣਾਇਆ ਗਿਆ ਕਿ ਜਿੱਦਾਂ ਦੀਵਾਲੀ ਆਪਾਂ ਆਪਣੇ ਸੁੰਦੇ ਰਹੇ ਆ ਛੋਟੇ ਹੁੰਦੇ ਆਪਣੇ ਬੁੱਕਾਂ ਵਿੱਚ ਐਸੇ ਸੁੰਦੇ ਰਹੇ ਆ ਕਿ ਜਦੋਂ ਸ਼੍ਰੀ ਰਾਮ ਜੀ ਵਾਪਸ ਆਏ ਹੀ ਆਪਣੇ ਉੱਥੇ ਯੋਧਿਆ ਜੀ ਤੇ ਲੋਕਾਂ ਨੇ ਦੀਵੇ ਦੀਵੇ ਜਲਾਏ ਹੀ ਬਹੁਤ ਉਮਤਾ ਉੱਥੇ ਵੀ ਉਹਦਾ ਬਣਾਇਆ ਗਿਆ ਸੀ ਤੇ ਉਹੀ ਪਿਛਲੇ ਸਾਲ ਸਾਨੂੰ ਦੇਖਣ ਨੂੰ ਮਿਲਿਆ ਤੇ ਮੈਂ ਹੁਣ ਗਾਂ ਵੀ ਇਹੀ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਜਿੱਦਾਂ ਬਗਵਾਰ ਰੰਗ ਪਿਛਲੀ ਵਾਰ ਪੂਰੇ ਸ਼ਹਿਰ ਚ ਬਗਵਾਰ ਰੰਗ ਦਾ ਪਤਾ ਲੱਗਾ ਸੀ ਇਦਾਂ ਹੀ ਇਸ ਵਾਰ ਵੀ ਬਗਵਾਰ ਰੰਗ ਤੁਸੀਂ ਇੱਕ ਵਾਰ ਪੂਰੇ ਸ਼ਹਿਰ 'ਚ ਪਤਾ ਲੱਗ ਜੇਗੀ ਬਗਵਾਰ ਰੰਗ ਹੈਗਾ ਹਰ ਜਗ੍ਹਾ ਹਰ ਜਗ੍ਹਾ ਚੰਡੇ ਲਾਏ ਜਾਣ ਜਿਦਾਂ ਦੀਵਾਲੀ ਵਾਂਗ ਅਪਾ ਅੱਗੇ ਵੀ ਲਾਈਟਾਂ ਲਵਾਈਆਂ ਹੈ ਐਤਕੀ ਵੀ ਲੱਗਣ ਹਰ ਬੰਦੇ ਨੇ ਕਿਹਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬੰਦੀ ਹੈ ਕਿ ਐਤਕੀ ਫਿਰ ਅਪਾ ਉਸੇ ਤਰ੍ਹਾਂ ਹੀ ਆਪਣਾ ਜਿਹੜੇ ਪ੍ਰਾਨ ਪ੍ਰਤੀਸ਼ਟਾ ਸ਼੍ਰੀ ਰਾਮ ਜੀ ਦੀ ਉਸੇ ਤਰ੍ਹਾਂ ਹੀ ਮਨਾਇਆ ਜਾ ਜਿਸ ਤਰ੍ਹਾਂ ਲਾਜ਼ਮ ਮਨਾਏ ਸੀ ਤਾਂ ਕਿ ਪੂਰਾ ਸ਼ਹਿਰ ਬਗਵਾਰ ਰੰਗ ਚ ਰੰਗ ਜੇ ਅੱਜ ਇਸ ਵਾਰ ਸਨਾਤਨ ਯਾਗਰ ਮੰਚ ਵੱਲੋਂ 11 ਜਨਵਰੀ ਨੂੰ ਜਿਹੜੀ ਯਾਤਰਾ ਪਿਛਲੇ ਸਾਲ 22 ਜਨਵਰੀ ਨੂੰ ਅਯੋਧਿਆ ਵਿੱਚ ਕੀਤੀ ਗਈ ਸੀ ਜਾਂ ਅਸੀਂ ਆਪਣੇ ਗੁਰਦਾਸਪੁਰ ਚ ਕੀਤੀ ਗਈ ਸੀ ਉਹ ਇਸ ਵਾਰੀ ਯਾਤਰਾ 11 ਤਰੀਕ ਨੂੰ ਇੱਥੇ ਹੀ ਹੋ ਰਹੀ ਹੈ ਕਿਉਂਕਿ ਇਹ ਜਿਹੜਾ ਉਤਸਵ ਆ ਇਹ 11 ਤਰੀਕ ਨੂੰ ਅਯੋਧਿਆ ਵਿੱਚ ਮਨਾਇਆ ਜਾ ਰਿਹਾ ਤੇ ਉਸ ਪਲਖਸ਼ ਵਿੱਚ ਜਿਹੜੀ ਹੈਗੀ ਆ ਅੱਜ ਅਸੀਂ ਸਨਾਤਨ ਯਾਗਨ ਮੰਚ ਨੇ ਇੱਥੇ ਮੀਟਿੰਗ ਕੀਤੀ ਹੈਗੀ ਪਿਛਲੇ ਸਾਲ ਹਜ਼ਾਰਾਂ ਲੋਕ ਸ਼ੋਭਾ ਯਾਤਰਾ ਵਿੱਚ ਮੌਜੂਦ ਸੀ ਲੰਬੀ ਲਗਭਗ 5 ਕਿਲੋਮੀਟਰ ਲੰਬੀ ਸ਼ੋਭਾ ਯਾਤਰਾ ਸੀ ਇਸ ਵਾਰ ਵੀ ਉਨੀ ਗੈਰ ਦੀ ਕਰ ਲੋ ਸਾਡੇ ਸਾਰੇ ਜਿਹੜੇ ਸਨਾਤਨ ਜਾਗਰਤ ਮੰਚ ਦੇ ਮੈਂਬਰ ਸਦਾਨ ਨੇ ਉਹਨਾਂ ਨੂੰ ਡੇਢ ਮਹੀਨਾ ਹੋ ਗਿਆ ਜੀ ਉਹ ਹਰ ਇੱਕ ਹਰ ਇੱਕ ਹਰ ਇੱਕ ਜਿਹੜੀ ਨਾਗਰਿਕੋ ਜਾ ਕੇ ਉਹਨਾਂ ਨੂੰ ਇਸ ਯਾਤਰਾ ਦਾ ਇਨਵੀਟੇਸ਼ਨ ਦੇ ਰਹੇ ਨੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਬਾਕੀ ਸਾਰੀਆਂ ਸੰਸਥਾਵਾਂ ਨੂੰ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਇਸ ਯਾਤਰਾ ਦਾ ਭਾਗ ਬਣ ਕੇ ਇਸ ਯਾਤਰਾ ਨੂੰ ਵੇਹ ਦੇ ਰੂਪ ਵਿੱਚ ਜਿਹੜਾ ਭਵੇ ਦੇ ਰੂਪ ਵਿੱਚ ਜਿਹੜਾ ਹੈਗਾ ਉਹ ਬਣਾਇਆ ਜਾਵੇ। ਸਨਾਤਨ ਜਾਗਰਣ ਮੰਚੋਲ ਨੂੰ ਪਹਿਲਾਂ ਤੇ ਸਭ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ ਤੇ ਜਿਹੜੀ ਆਪਾਂ ਪਿਛਲੇ ਸਾਲ ਸ਼੍ਰੀ ਰਾਮ ਮੰਦਿਰ ਪ੍ਰਾਣ ਪ੍ਰਤੀਸ਼ਟਾ ਦਾ 22 ਜਨਵਰੀ ਨੂੰ ਕੀਤਾ ਸੀ ਪ੍ਰੋਗਰਾਮ ਉਹ ਇਸ ਵਾਰ 11 ਜਨਵਰੀ ਨੂੰ ਹੋ ਰਿਹਾ ਤੇ ਉਹਦੇ ਵਿੱਚ ਜਿਹੜੀ ਖਾਸ ਹੈ ਸਾਡਾ ਜਿੱਦਾਂ ਪਾਲਕੀ ਹੋਏਗੀ ਉਹਦੇ ਵਿੱਚ ਆਪਣਾ ਬੁਲੇਟ ਤੇ ਜਿਹੜੀਆਂ ਸਾਡੀਆਂ ਕੁੜੀਆਂ ਉਹ ਬੁਲਟ ਤੇ ਕਰਨਗੀਆਂ ਉਸ ਤੋਂ ਬਾਅਦ ਦੁਰਗਿਆਨਾ ਮੰਦਿਰ ਤੋਂ ਹਨੂਮਾਨ ਜੀ ਦੇ ਸਰੂਪ ਆ ਰਹੀ ਹੈ ਵਰਨ ਸੈਨਾ ਆ ਰਹੀ ਹੈ ਨਾਲ ਉਹਦੇ ਇਲਾਵਾ ਹੋਰ ਆਪਾਂ ਨਾਲ ਆਪਣਾ ਸਾਰਾ ਸੰਗਤ ਦਾ ਜੋ ਵੀ ਹੈਗਾ ਸਭ ਕਰਨਗੇ ਤੇ ਯੋਧਿਆ ਤਾਂ ਵੀ ਆਵਨਾ ਲਾਈ ਦੀ ਇੱਕ ਪ੍ਰਤਿਮਾ ਆ ਰਹੀ ਹੈ ਜਿਹਦੇ ਦਰਸ਼ਨ ਸਾਰਿਆਂ ਨੂੰ ਕਰਵਾਏ ਜਾਣਗੇ ਤੇ ਬਾਕੀ ਮੈਂ ਸ਼ਹਿਰ ਵਾਸੀਆਂ ਨੂੰ ਇਹੇ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ ਵੀ ਅਸੀਂ ਜੇ ਪ੍ਰਾਣ ਪ੍ਰਤੀਸ਼ਟਾ ਦਾ ਉੱਥੇ ਯੋਧਿਆ ਜਦੋਂ ਸ਼੍ਰੀ ਰਾਮ ਜੀ ਵਿਰਾਜਮਨ ਹੋਈ ਤੇ ਬਹੁਤ ਆਪਾਂ ਵਧੀਆ ਉਹਨੂੰ ਦੀਵਾਲੀ ਵਾਂਗ ਬਣਾਇਆ ਗਿਆ ਕਿ ਜਿੱਦਾਂ ਦੀ ਦੀਵਾਲੀ ਆਪਾਂ ਆਪਣੇ ਸੁੰਦੇ ਰਹੇ ਆ ਛੋਟੇ ਹੁੰਦੇ ਆਪਣੇ ਬੁੱਕਾਂ ਵਿੱਚ ਐਸੇ ਹੁੰਦੇ ਰਹੇ ਆ ਕਿ ਜਦੋਂ ਸ਼੍ਰੀ ਰਾਮ ਜੀ ਵਾਪਸ ਆਏ ਹੀ ਆਪਣੇ ਉੱਥੇ ਯੋਧਿਆ ਜੀ ਤੇ ਲੋਕਾਂ ਨੇ ਦੀਵੇ ਦੀਏ ਜਲਾਏ ਹੀ ਬਹੁਤ ਉਮਤਾ ਉਹ ਉੱਥੇ ਵੀ ਉਹਦਾ ਬਣਾਇਆ ਗਿਆ ਸੀ ਤੇ ਉਹੀ ਪਿਛਲੇ ਸਾਲ ਸਾਨੂੰ ਦੇਖਣ ਨੂੰ ਮਿਲਿਆ ਤੇ ਮੈਂ ਹੁਣ ਗਾਂ ਵੀ ਇਹੀ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਜਿੱਦਾਂ ਬਗਵਾਰ ਰੰਗ ਪਿਛਲੀ ਵਾਰ ਪੂਰੇ ਸ਼ਹਿਰ 'ਚ ਬਗਵਾਰ ਰੰਗ ਦਾ ਪਤਾ ਲੱਗਾ ਸੀ ਇਦਾਂ ਹੀ ਇਸ ਵਾਰ ਵੀ ਬਗਵਾਰ ਰੰਗ ਤੁਸੀਂ ਇੱਕ ਵਾਰ ਪੂਰੇ ਸ਼ਹਿਰ 'ਚ ਪਤਾ ਲੱਗ ਜਾਗੇ ਕਿ ਬਗਵਾਰ ਰੰਗ ਹੈਗਾ ਹਰ ਜਗ੍ਹਾ ਹਰ ਜਗ੍ਹਾ ਚੰਡੇ ਲਾਏ ਜਾਣ ਜਿੱਦਾਂ ਦੀਵਾਲੀ ਵਾਂਗ ਅੱਪਾ ਅੱਗੇ ਵੀ ਲਾਈਟਾਂ ਲਵਾਈਆਂ ਹੈ ਐਤਕੀ ਵੀ ਲੱਗਣ ਹਰ ਬੰਦੇ ਨੇ ਕਹਿਆ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬੰਦੀ ਹੈ ਕਿ ਐਤਕੀ ਫੇਰ ਅੱਪਾ ਉਸੇ ਤਰ੍ਹਾਂ ਹੀ ਆਪਣਾ ਜਿਹੜੇ ਪ੍ਰਾਨ ਪ੍ਰਤੀਸ਼ਟਾ ਸ਼੍ਰੀ ਰਾਮ ਜੀ ਦੀ ਉਸੇ ਤਰ੍ਹਾਂ ਹੀ ਮਨਾਇਆ ਜਾ ਜਿਸ ਤਰ੍ਹਾਂ ਲਾਜ਼ਮ ਮਨਾਏ ਸੀ ਤਾਂ ਕਿ ਪੂਰਾ ਸ਼ਹਿਰ ਬਗਵਾਰ ਰੰਗ ਚ ਰੰਗ ਜੇ ਅੱਜ ਇਸ ਵਾਰ ਸਨਾਤਨ ਯਾਗਰ ਮੰਚ ਵੱਲੋਂ 11 ਜਨਵਰੀ ਨੂੰ ਜਿਹੜੀ ਯਾਤਰਾ ਪਿਛਲੇ ਸਾਲ 22 ਜਨਵਰੀ ਨੂੰ ਅਯੋਧਿਆ ਵਿੱਚ ਕੀਤੀ ਗਈ ਸੀ ਜਾਂ ਅਸੀਂ ਆਪਣੇ ਗੁਰਦਾਸਪੁਰ ਚ ਕੀਤੀ ਗਈ ਸੀ ਉਹ ਇਸ ਵਾਰੀ ਯਾਤਰਾ 11 ਤਰੀਕ ਨੂੰ ਇੱਥੇ ਹੀ ਹੋ ਰਹੀ ਹੈ ਕਿਉਂਕਿ ਇਹ ਜਿਹੜਾ ਉਤਸਵ ਆ ਇਹ 11 ਤਰੀਕ ਨੂੰ ਅਯੋਧਿਆ ਵਿੱਚ ਮਨਾਇਆ ਜਾ ਰਿਹਾ ਹੈ ਤੇ ਉਸ ਪਲਕਸ਼ ਵਿੱਚ ਜਿਹੜੀ ਹੈਗੀ ਆ ਅੱਜ ਅਸੀਂ ਸਨਾਤਨ ਜਾਗਰਣ ਮੰਚ ਨੇ ਇੱਥੇ ਮੀਟਿੰਗ ਕੀਤੀ ਹੈਗੀ ਪਿਛਲੇ ਸਾਲ ਹਜ਼ਾਰਾਂ ਲੋਕ ਸ਼ੋਭਾ ਯਾਤਰਾ ਵਿੱਚ ਮੌਜੂਦ ਸੀ ਲੰਬੀ ਲਗਭਗ 5 ਕਿਲੋਮੀਟਰ ਲੰਬੀ ਸ਼ੋਭਾ ਯਾਤਰਾ ਸੀ ਇਸ ਵਾਰ ਵੀ ਉਨੀ ਕੈਪੀਟਿੰਗ ਕਰ ਲੋਗੇ ਸਾਡੇ ਸਾਰੇ ਜਿਹੜੇ ਸਨਾਤਨ ਜਾਗਰਣ ਮੰਚ ਦੇ ਮੈਂਬਰ ਸਦਾਨ ਨੇ ਉਹਨਾਂ ਨੂੰ ਡੇਢ ਮਹੀਨਾ ਹੋ ਗਿਆ ਜੀ ਉਹ ਹਰ ਇੱਕ ਹਰ ਇੱਕ ਹਰ ਇੱਕ ਜਿਹੜੀ ਨਾਗਰਿਕ ਕੋ ਜਾ ਕੇ ਉਹਨਾਂ ਨੂੰ ਇਸ ਯਾਤਰਾ ਦਾ ਇਨਵੀਟੇਸ਼ਨ ਦੇ ਰਹੇ ਨੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਬਾਕੀ ਇਹ ਸਾਰੀਆਂ ਸੰਸਥਾਵਾਂ ਨੂੰ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਇਸ ਯਾਤਰਾ ਦਾ ਭਾਗ ਬਣ ਕੇ ਇਸ ਯਾਤਰਾ ਨੂੰ ਭੇ ਦੇ ਰੂਪ ਵਿੱਚ ਜਿਹੜਾ ਭਵੇ ਦੇ ਰੂਪ ਵਿੱਚ ਜਿਹੜਾ ਹੈਗਾ ਉਹ ਬਣਾਇਆ ਜਾਵੇ